ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਡੰਡਵਤ ਹੋ ਕੇ ਬੜੇ ਸਤਿਕਾਰ ਦੇ ਨਾਲ ਮੱਥਾ ਟੇਕਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚੋਂ ਸਾਡੇ ਮਹਾਨ ਗੁਰੂ ਸਾਹਿਬ ਜੀ ਬੋਲਦੇ ਹਨ। ਸਾਡੇ ਗੁਰੂ ਸਾਹਿਬ ਜੀ ਵਾਰ-ਵਾਰ ਸਾਨੂੰ ਕਹਿੰਦੇ ਹਨ ਕਿ ਹੇ ਇਨਸਾਨ, ਤੈਨੂੰ ਇਹ ਦੁਰਲੱਭ ਮਾਣਸ ਜਨਮ ਉਸ ਈਸ਼ਵਰ ਦੇ ਨਾਲ ਮਿਲਣ ਦੇ ਵਾਸਤੇ ਮਿਲਿਆ ਹੈ। ਤੂੰ ਆਪਣੇ ਗੁਰੂਆਂ ਦੇ ਹੁਕਮ ਮੁਤਾਬਕ ਉਸ ਈਸ਼ਵਰ ਨੂੰ ਜਲਦੀ ਤੋਂ ਜਲਦੀ ਮਿਲ ਲੈ, ਜਲਦੀ ਤੋਂ ਜਲਦੀ ਮਿਲ ਲੈ, ਉਸ ਈਸ਼ਵਰ ਦਾ ਆਪਣੇ ਘਟ ਦੇ ਅੰਦਰ ਦਰਸ਼ਨ ਕਰ ਲੈ। ਅੱਗੇ ਅਸੀਂ ਆਪਣੇ ਮਹਾਨ ਗੁਰੂਆਂ ਦੇ ਵਿਚਾਰਾਂ ਦੁਆਰਾ ਸੁਣਦੇ ਹਾਂ। ਸਾਡੇ ਗੁਰੂ ਸਾਹਿਬ ਜੀ ਰਹਿਰਾਸ ਦੀ ਬਾਣੀ ਦੇ ਵਿੱਚ, ਸਾਡੇ ਗੁਰੂ ਸਾਹਿਬ ਜੀ ਰਹਿਰਾਸ ਦੀ ਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹਨ। ਸਾਡੇ ਗੁਰੂ ਸਾਹਿਬ ਜੀ ਰਹਿਰਾਸ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੈਨੂੰ 84 ਲੱਖ ਜੂਨਾਂ ਦੇ ਵਿੱਚ ਭਟਕਣ ਤੋਂ ਬਾਅਦ, ਧੱਕੇ ਖਾਣ ਤੋਂ ਬਾਅਦ ਇਹ ਮਨੁੱਖ ਦਾ ਜਾਮਾ ਪ੍ਰਾਪਤ ਹੋਇਆ ਹੈ। ਇਹ ਮਨੁੱਖ ਦਾ ਜਾਮਾ, ਮਨੁੱਖ ਦਾ ਸਰੀਰ ਪ੍ਰਾਪਤ ਹੋਇਆ ਹੈ ਅਤੇ ਕਿਸ ਦੇ ਵਾਸਤੇ ਪ੍ਰਾਪਤ ਹੋਇਆ ਹੈ ਅਤੇ ਕਿਸ ਲਈ ਪ੍ਰਾਪਤ ਹੋਇਆ ਹੈ? ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਕਿ 84 ਲੱਖ ਜੂਨਾਂ ਦੇ ਵਿੱਚ ਭਟਕਣ ਤੋਂ ਬਾਅਦ ਤੈਨੂੰ ਇਹ ਜਾਮਾ ਪ੍ਰਾਪਤ ਹੋਇਆ ਹੈ ਤੇ ਇਹ ਤੇਰੀ ਹੁਣ ਈਸ਼ਵਰ ਨੂੰ, ਉਸ ਈਸ਼ਵਰ ਨੂੰ ਮਿਲਣ ਦੀ ਵਾਰੀ ਹੈ। ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਗੋਬਿੰਦ ਨੂੰ ਮਿਲਣ ਦੀ, ਈਸ਼ਵਰ ਨੂੰ ਮਿਲਣ ਦੀ ਇਹ ਤੇਰੀ ਵਾਰੀ ਹੈ। ਜੇਕਰ ਤੂੰ ਮਿਲ ਸਕਦਾ ਹੈ ਤਾਂ ਇਸੇ ਮਾਣਸ ਜਾਮੇ ਦੇ ਵਿੱਚ ਹੀ ਮਿਲ ਸਕਦਾ ਹੈ ਅਤੇ ਜੇਕਰ ਤੂੰ ਬੰਦਗੀ ਕਰ ਸਕਦਾ ਹੈ ਤਾਂ ਉਹ ਵੀ ਇਸ ਮਾਣਸ ਜਾਮੇ ਦੇ ਵਿੱਚ ਹੀ ਆ ਕੇ ਕਰ ਸਕਦਾ ਹੈ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਨੂੰ ਮਿਲਣ ਦੀ ਇਹ ਤੇਰੀ ਵਾਰੀ ਹੈ, ਪਰ ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਕਿੰਨਾ ਸਮਾਂ ਹੋ ਗਿਆ ਹੈ ਸ਼ਾਮ ਦੇ ਸਮੇਂ ਰਹਿਰਾਸ ਦੀ ਬਾਣੀ ਦੇ ਵਿੱਚ ਆਪ ਨੂੰ ਇਸ ਸ਼ਲੋਕ ਨੂੰ ਸੁਣਦਿਆਂ ਹੋਇਆਂ ਕਿੰਨਾ ਸਮਾਂ ਹੋ ਗਿਆ ਹੈ, ਪਰ ਕੀ ਕਦੇ ਆਪ ਜੀ ਨੇ ਇਸ ਸ਼ਲੋਕ ਦੇ ਅਰਥ ਕਰਕੇ ਉਸ ਦੇ ਉੱਤੇ ਅਮਲ ਕੀਤਾ ਹੈ? ਪਰ ਕੀ ਕਦੇ ਆਪ ਜੀ ਨੇ ਇਸ ਸ਼ਲੋਕ ਦੇ ਅਰਥ ਕਰਕੇ ਉਸ ਦੇ ਉੱਤੇ ਅਮਲ ਕੀਤਾ ਹੈ? ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਸਾਡੇ ਗੁਰੂ ਸਾਹਿਬ ਜੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸੈਂਕੜੇ ਵਾਰ ਹੀ, ਸੈਂਕੜੇ ਵਾਰ ਹੀ ਕਹਿ ਰਹੇ ਹਨ ਕਿ ਈਸ਼ਵਰ ਨੂੰ ਮਿਲ, ਇਹ ਜੋ ਮਨੁੱਖ ਦਾ ਜਨਮ ਹੈ, ਇਹ ਤੈਨੂੰ ਜੋ ਮਨੁੱਖ ਦਾ ਜਾਮਾ ਮਿਲਿਆ ਹੈ, ਇਹ ਈਸ਼ਵਰ ਨੂੰ ਮਿਲਣ ਵਾਸਤੇ ਮਿਲਿਆ ਹੈ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਗੋਬਿੰਦ ਨੂੰ ਮਿਲਣ ਵਾਸਤੇ ਤੈਨੂੰ ਇਹ ਮਾਨਸ ਜਨਮ ਮਿਲਿਆ ਹੈ। ਅਵਰ ਕਾਜ ਤੇਰੇ ਕਿਸੇ ਕਿਤੇ ਨਾ ਕਾਮ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਈਸ਼ਵਰ ਨੂੰ ਮਿਲੇ ਤੋਂ ਬਿਨਾਂ ਅਤੇ ਉਸ ਦੇ ਸੱਚੇ ਨਾਮ ਤੋਂ ਬਿਨਾਂ ਤੂੰ ਜੋ ਵੀ ਆ ਕੇ, ਤੂੰ ਸੰਸਾਰ ਦੇ ਉੱਤੇ ਆ ਕੇ ਜੋ ਜੋ ਵੀ ਕੰਮ ਕਰ ਰਿਹਾ ਹੈ, ਉਹ ਤੇਰੇ ਕੰਮ ਕਿਸੇ ਵੀ ਲੇਖੇ ਦੇ ਵਿੱਚ ਨਹੀਂ ਆਉਣੇ ਹਨ। ਉਹ ਤੇਰੇ ਸਾਰੇ ਕੰਮ ਕਿਸੇ ਵੀ ਲੇਖੇ ਦੇ ਵਿੱਚ ਨਹੀਂ ਆਉਣੇ ਹਨ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੂੰ ਕਿਸੇ ਪੂਰੇ ਸਾਧੂ ਦੀ, ਤੂੰ ਕਿਸੇ ਪੂਰੇ ਸਾਧੂ ਦੀ ਸੰਗਤ ਕਰ, ਤੂੰ ਕਿਸੇ ਪੂਰੇ ਸਾਧੂ ਨੂੰ ਮਿਲ, ਉਹਨਾਂ ਦੀ ਸੰਗਤ ਕਰ ਤੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਲੈ ਕੇ ਅਤੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਲੈ ਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਕੇ ਉਹਨਾਂ ਤੋਂ ਉਹ ਨਾਮ ਸ਼ਬਦ ਲੈ ਕੇ ਉਸ ਨਾਮ ਦਾ ਸਿਮਰਨ ਕਰ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਸਰੰਜਾਮ ਲਾਗ ਭਵਜਲ ਤਰਨ ਕੇ। ਤੂੰ ਭਵਜਲ ਦੇ ਉੱਤੋਂ ਤਰਨ ਦਾ, ਤੂੰ ਭਵਜਲ ਦੇ ਉੱਤੋਂ ਤਰਨ ਦਾ ਕੋਈ ਯਤਨ ਕਰ। ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਤੇਰਾ ਜੋ ਇਹ ਸਾਰਾ ਹੀ ਜਨਮ ਹੈ, ਇਹ ਸੰਸਾਰ ਦੀ ਮਾਇਆ ਦੇ ਵਿੱਚ ਲੱਗ ਕੇ ਬੇਅਰਥ ਜਾ ਰਿਹਾ ਹੈ। ਇਸ ਕਰਕੇ ਤੂੰ ਤੂੰ ਸਾਨੂੰ ਬ੍ਰਹਮ ਗਿਆਨ ਦੇਣ ਵਾਲੇ, ਇਸ ਕਰਕੇ ਤੂੰ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਉਸ ਈਸ਼ਵਰ ਦੇ ਨਾਲ ਮਿਲਾਪ ਕਰ, ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖ ਲੈ। ਅੱਗੇ 631 ਅੰਗ ਤੇ ਨੌਵੇਂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, ਫਿਰਤ ਫਿਰਤ ਬਹੁਤੇ ਯੁੱਗ ਹਾਰਿਓ ਮਾਨਸ ਦੇਹ ਲਹੀ। ਨੌਵੇਂ ਪਾਤਸ਼ਾਹ ਜੀ 631 ਅੰਗ ਤੇ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੈਨੂੰ 84 ਲੱਖ ਜੂਨਾਂ ਦੇ ਵਿੱਚ ਧੱਕੇ ਖਾਂਦਿਆਂ ਹੋਇਆਂ, ਭਟਕਦਿਆਂ ਹੋਇਆਂ ਬਹੁਤ ਹੀ ਯੁੱਗ ਬੀਤ ਗਏ ਹਨ। ਫਿਰਤ ਫਿਰਤ ਬਹੁਤੇ ਯੁੱਗ ਹਾਰਿਓ, ਬਹੁਤ ਹੀ ਯੁੱਗ ਬੀਤ ਗਏ ਹਨ। ਮਾਨਸ ਦੇਹ ਲਹੀ, ਅਤੇ ਹੁਣ ਆ ਕੇ ਤੈਨੂੰ ਇਹ ਮਾਨਸ ਜਾਮਾ ਪ੍ਰਾਪਤ ਹੋਇਆ ਹੈ। ਹੁਣ ਆ ਕੇ ਤੈਨੂੰ ਇਹ ਮਾਨਸ ਜਨਮ ਪ੍ਰਾਪਤ ਹੋਇਆ ਹੈ। ਨਾਨਕ ਕਹਿਤ ਮਿਲਣ ਕੀ ਬਰੀਆ। ਇੱਥੇ ਵੀ ਸਾਡੇ ਗੁਰੂਆਂ ਨੇ, ਇੱਥੇ ਵੀ ਨੌਵੇਂ ਪਾਤਸ਼ਾਹ ਜੀ ਨੇ ਉਸ ਈਸ਼ਵਰ ਦੇ ਨਾਲ ਮਿਲਣ ਦੀ ਗੱਲ ਕੀਤੀ ਹੈ, ਈਸ਼ਵਰ ਨੂੰ ਮੰਨਣ ਦੀ ਗੱਲ ਨਹੀਂ ਕੀਤੀ ਹੈ। ਪਰ ਅਸੀਂ ਈਸ਼ਵਰ ਨੂੰ ਮੰਨੀ ਜਾ ਰਹੇ ਹਾਂ, ਪਰ ਅਸੀਂ ਈਸ਼ਵਰ ਨੂੰ ਮੰਨੀ ਜਾ ਰਹੇ ਹਾਂ। ਸਾਡੇ ਗੁਰੂਆਂ ਨੇ ਉਸ ਈਸ਼ਵਰ ਦੇ ਨਾਲ ਵਾਰ-ਵਾਰ ਵਾਰ-ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਮਿਲਣ ਦੀ ਗੱਲ ਕੀਤੀ ਹੈ। ਨਾਨਕ ਕਹਿਤ ਮਿਲਣ ਕੀ ਬਰੀਆ, ਕਿ ਹੇ ਇਨਸਾਨ, ਤੈਨੂੰ ਇਹ ਮਾਨਸ ਜਨਮ ਦੇ ਵਿੱਚ ਆ ਕੇ ਈਸ਼ਵਰ ਦੇ ਨਾਲ ਮਿਲਣ ਦਾ ਸਮਾਂ ਮਿਲਿਆ ਹੈ, ਇਹ ਮਿਲਣ ਦੀ ਤੇਰੀ ਵਾਰੀ ਹੈ। ਨਾਨਕ ਕਹਿਤ ਮਿਲਣ ਕੀ ਬਰੀਆ ਸਿਮਰਤ ਕਾਹੇ ਨਹੀਂ। ਤੂੰ ਉਸ ਈਸ਼ਵਰ ਦੇ ਨਾਲ ਮਿਲ ਕੇ ਉਸ ਦੇ ਸੱਚੇ ਨਾਮ ਦਾ ਸਿਮਰਨ ਕਿਉਂ ਨਹੀਂ ਕਰਦਾ? ਅੱਗੇ ਸਾਡੇ ਗੁਰੂ ਸਾਹਿਬ ਜੀ 176 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, ਕਈ ਜਨਮ ਭਏ ਕੀਟ ਪਤੰਗਾ, ਕਿ ਹੇ ਇਨਸਾਨ, ਤੂੰ ਕਈ ਜਨਮ ਕੀੜੇ ਪਤੰਗੇ ਬਣਿਆ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਤੂੰ ਹਾਥੀ ਮੱਛੀ ਆਦਿ ਜਾਨਵਰ ਬਣਿਆ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਤੂੰ ਪੰਛੀ ਅਤੇ ਸੱਪ ਦੀਆਂ ਜੂਨਾਂ ਦੇ ਵਿੱਚ ਪੈਦਾ ਹੋਇਆ, ਕਈ ਜਨਮ ਹੈਵਰ ਬ੍ਰਿਖ ਜੋਇਓ, ਕਈ ਜਨਮ ਤੂੰ ਰੁੱਖਾਂ ਆਦਿ ਦੀਆਂ ਜੂਨਾਂ ਦੇ ਵਿੱਚ ਪੈਦਾ ਹੋਇਆ। ਮਿਲ ਜਗਦੀਸ਼, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ। ਮਿਲ ਜਗਦੀਸ਼, ਜਗਦੀਸ਼ ਉਸ ਈਸ਼ਵਰ ਨੂੰ ਕਹਿੰਦੇ ਹਨ, ਜਗਦੀਸ਼ ਉਸ ਈਸ਼ਵਰ ਨੂੰ ਕਹਿੰਦੇ ਹਨ। ਮਿਲ ਜਗਦੀਸ਼ ਮਿਲਣ ਕੀ ਬਰੀਆ। ਇੱਥੇ ਵੀ ਸਾਡੇ ਗੁਰੂਆਂ ਨੇ ਬੜਾ ਜ਼ੋਰ ਦੇ ਕੇ ਸਾਨੂੰ ਕਿਹਾ ਹੈ ਇੱਥੇ ਵੀ ਸਾਡੇ ਗੁਰੂਆਂ ਨੇ ਬੜਾ ਜ਼ੋਰ ਦੇ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਮਿਲ ਜਗਦੀਸ਼ ਮਿਲਣ ਕੀ ਬਰੀਆ, ਕਿ ਹੇ ਇਨਸਾਨ, ਤੂੰ ਉਸ ਈਸ਼ਵਰ ਨੂੰ ਮਿਲ, ਇਹ ਤੇਰੀ ਮਿਲਣ ਦੀ ਵਾਰੀ ਹੈ। ਕਿ ਹੇ ਇਨਸਾਨ, ਤੂੰ ਉਸ ਈਸ਼ਵਰ ਨੂੰ ਮਿਲ, ਇਹ ਤੇਰੀ ਉਸ ਈਸ਼ਵਰ ਦੇ ਨਾਲ ਮਿਲਣ ਦੀ ਵਾਰੀ ਹੈ। ਜੇਕਰ ਤੂੰ ਮਿਲ ਸਕਦਾ ਹੈ ਤਾਂ ਤੂੰ ਇਸ ਮਾਨਸ ਜਨਮ ਦੇ ਵਿੱਚ ਹੀ ਉਸ ਈਸ਼ਵਰ ਦੇ ਨਾਲ ਮਿਲ ਸਕਦਾ ਹੈ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਰੰਗ ਕਾਲੇ ਦੇ ਸਜਰੀਆ। ਤੈਨੂੰ ਇਹ ਮਨੁੱਖ ਦਾ ਜਾਮਾ ਬਹੁਤ ਹੀ ਜੂਨਾਂ ਦੇ ਵਿੱਚ, 84 ਲੱਖ ਜੂਨਾਂ ਦੇ ਵਿੱਚ ਭਟਕਣ ਤੋਂ ਬਾਅਦ, ਧੱਕੇ ਖਾਣ ਤੋਂ ਬਾਅਦ, ਦੁੱਖ ਸਹਿਣ ਤੋਂ ਬਾਅਦ ਪ੍ਰਾਪਤ ਹੋਇਆ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 522 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਸਾਨੂੰ ਹੋਰ ਸਮਝਾਉਂਦੇ ਹੋਏ ਕਹਿੰਦੇ ਹਨ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਕਿ ਹੇ ਇਨਸਾਨ, ਤੂੰ ਆਪਣਾ ਪੇਟ ਭਰਨ ਵਾਸਤੇ ਕੋਈ ਉਦਮ ਕਰ, ਕੋਈ ਕਮਾਈ ਕਰ। ਕਿ ਹੇ ਇਨਸਾਨ, ਤੂੰ ਆਪਣਾ ਪੇਟ ਭਰਨ ਵਾਸਤੇ ਕੋਈ ਉਦਮ ਕਰ, ਕੋਈ ਕਮਾਈ ਕਰ ਅਤੇ ਸੁੱਖ ਲੈ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਅਤੇ ਕਮਾਈ ਕਰ ਅਤੇ ਸੁੱਖ ਲੈ। ਜੀ ਧਿਆਵਦਿਆਂ ਤੂੰ ਪ੍ਰਭੂ ਮਿਲ, ਧਿਆਵਦਿਆਂ ਤੂੰ ਪ੍ਰਭੂ ਮਿਲ। ਤੂੰ ਈਸ਼ਵਰ ਦੇ ਨਾਮ ਦਾ ਸਿਮਰਨ ਕਰ ਤੇ ਉਸ ਈਸ਼ਵਰ ਦੇ ਨਾਲ ਮਿਲਾਪ ਵੀ ਕਰ ਲੈ। ਧਿਆਵਦਿਆਂ ਤੂੰ ਪ੍ਰਭੂ ਮਿਲ। ਇੱਥੇ ਵੀ ਸਾਡੇ ਗੁਰੂਆਂ ਨੇ ਉਸ ਈਸ਼ਵਰ ਦੇ ਨਾਲ ਮਿਲਣ ਦੀ ਗੱਲ ਕੀਤੀ ਹੈ। ਇੱਥੇ ਵੀ ਸਾਡੇ ਗੁਰੂਆਂ ਨੇ ਉਸ ਈਸ਼ਵਰ ਦੇ ਨਾਲ ਮਿਲਣ ਦੀ ਗੱਲ ਕੀਤੀ ਹੈ। ਧਿਆਵਦਿਆਂ ਤੂੰ ਪ੍ਰਭੂ ਮਿਲ, ਤੂੰ ਈਸ਼ਵਰ ਦੇ ਨਾਮ ਦਾ ਸਿਮਰਨ ਕਰ ਤੇ ਉਸ ਈਸ਼ਵਰ ਦੇ ਨਾਲ ਮਿਲਾਪ ਕਰ। ਧਿਆਵਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੇ ਚਿੰਤ। ਉਸ ਈਸ਼ਵਰ ਦੇ ਨਾਲ ਮਿਲਾਪ ਕਰਕੇ ਤੇ ਉਸ ਦੇ ਸੱਚੇ ਨਾਮ ਦਾ ਸਿਮਰਨ ਕਰਕੇ ਫਿਰ ਤੇਰੀ ਸਭ ਤਰ੍ਹਾਂ ਦੀ ਚਿੰਤਾ ਦੂਰ ਹੋ ਜਾਵੇਗੀ। ਅੱਗੇ 1186 ਅੰਗ ਤੇ ਨੌਵੇਂ ਪਾਤਸ਼ਾਹ ਜੀ ਲਿਖਦੇ ਹਨ, ਸਾਧੋ ਇਹ ਤਨ ਮਿਥਿਆ ਜਾਣੋ, ਜਾਂ ਭੀਤਰ ਜੋ RAM ਵਸਤ ਹੈ ਸਾਚੋ ਤਾਹੇ ਪਛਾਨੋ। ਨੌਵੇਂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਮਨੁੱਖ, ਇਸ ਸਰੀਰ ਨੂੰ, ਆਪਣੇ ਇਸ ਮਨੁੱਖ ਸਰੀਰ ਨੂੰ, ਇਸ ਤਨ ਨੂੰ ਝੂਠ ਕਰਕੇ ਜਾਣ। ਕਿ ਹੇ ਇਨਸਾਨ, ਤੂੰ ਆਪਣੇ ਇਸ ਮਾਨਸ ਜਨਮ ਨੂੰ ਝੂਠ ਕਰਕੇ ਜਾਣ। ਸਾਧੋ ਇਹ ਤਨ ਮਿਥਿਆ ਜਾਣੋ, ਜਾਂ ਭੀਤਰ ਜੋ RAM ਵਸਤ ਹੈ ਸਾਚੋ ਤਾਹੇ ਪਛਾਨੋ। ਨੌਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਤੇਰੇ ਇਸ ਘਟ ਦੇ ਅੰਦਰ ਜੋ ਉਹ ਈਸ਼ਵਰ ਵਸਦਾ ਹੈ, ਕਿ ਤੇਰੇ ਘਟ ਦੇ ਅੰਦਰ ਹੀ ਜੋ ਉਹ ਈਸ਼ਵਰ ਬੈਠਾ ਹੋਇਆ ਹੈ, ਉਸ ਨੂੰ ਪਛਾਨੋ, ਉਸ ਨੂੰ ਪਛਾਨੋ, ਭਾਵ ਉਸ ਦੇ ਨਾਲ ਮਿਲ ਲਵੋ, ਭਾਵ ਉਸ ਦਾ ਆਪਣੇ ਘਟ ਦੇ ਅੰਦਰ ਦਰਸ਼ਨ ਕਰੋ। ਅੱਗੇ ਸਾਡੇ ਗੁਰੂ ਸਾਹਿਬ ਜੀ ਅੱਗੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਹੋਰ ਲਿਖਦੇ ਹਨ। ਅੱਗੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਹੋਰ ਸਮਝਾਉਂਦੇ ਹਨ। ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ, ਸੋ ਆਏ ਜਾਏ ਦੁੱਖ ਪਾਏਦਾ। ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ, ਸੋ ਆਏ ਜਾਏ ਦੁੱਖ ਪਾਏਦਾ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਕਿ ਉਸ ਈਸ਼ਵਰ ਨੇ 84 ਲੱਖ ਜੂਨਾਂ ਬਣਾਈਆਂ ਹਨ, ਪਰ ਇੱਕ ਮਾਨਸ ਨੂੰ ਹੀ ਉਸਨੇ ਵਡਿਆਈ ਦਿੱਤੀ ਹੈ ਕਿ ਉਹ ਹੀ ਈਸ਼ਵਰ ਦੇ ਨਾਲ ਮਿਲ ਸਕਦਾ ਹੈ ਅਤੇ ਉਹ ਹੀ ਈਸ਼ਵਰ ਦਾ ਸੱਚਾ ਨਾਮ ਜਪ ਸਕਦਾ ਹੈ। ਇਸ ਪੌੜੀ ਤੇ ਜੋ ਨਰ ਚੂਕੇ, ਸੋ ਆਏ ਜਾਏ ਦੁੱਖ ਪਾਏਦਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਮਾਨਸ ਜਾਮੇ ਤੋਂ ਜੋ ਚੁੱਕ ਜਾਂਦਾ ਹੈ, ਕਿ ਇਸ ਮਾਨਸ ਜਾਮੇ ਤੋਂ ਜੋ ਚੁੱਕ ਜਾਂਦਾ ਹੈ, ਭਾਵ ਈਸ਼ਵਰ ਦੇ ਨਾਲ ਮਿਲ ਕੇ ਉਸ ਦਾ ਨਾਮ ਸਿਮਰਨ ਨਹੀਂ ਕਰਦਾ, ਉਹ ਵਾਰ-ਵਾਰ ਜੰਮਦਾ ਮਰਦਾ ਹੈ, ਉਹ ਵਾਰ-ਵਾਰ ਜੰਮਦਾ ਮਰਦਾ ਹੈ ਤੇ 84 ਲੱਖ ਜੂਨਾਂ ਦਾ ਦੁੱਖ ਪਾਉਂਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 50 ਅੰਗ ਤੇ ਸਮਝਾਉਂਦੇ ਹਨ। ਲੱਖ 84 ਭਰਮਦਿਆਂ ਦੁਰਲਭ ਜੀਵਨ ਅਬ ਪਾਇਓ ਰੇ। ਕਿ ਹੇ ਇਨਸਾਨ, ਤੈਨੂੰ 84 ਲੱਖ ਜੂਨਾਂ ਦੇ ਵਿੱਚ ਧੱਕੇ ਖਾਣ ਤੋਂ ਬਾਅਦ ਹੁਣ ਇਹ ਦੁਰਲੱਭ ਮਾਨਸ ਦਾ ਜਨਮ ਪ੍ਰਾਪਤ ਹੋਇਆ ਹੈ। ਲੱਖ 84 ਭਰਮਦਿਆਂ ਦੁਰਲੱਭ ਜੀਵਨ ਅਬ ਪਾਇਓ ਰੇ, ਨਾਨਕ ਨਾਮ ਸੰਭਾਲ ਤੂੰ ਸੋ ਦਿਨ ਨੇੜੇ ਆਇਓ ਰੇ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਕਿਸੇ ਪੂਰੇ ਸੰਤ ਮਹਾਂਪੁਰਖ ਦੀ ਸੰਗਤ ਕਰਕੇ ਉਸ ਸੱਚੇ ਨਾਮ ਨੂੰ ਜਾਣ ਲੈ। ਤੇਰਾ ਇੱਕ ਇੱਕ ਸਵਾਸ ਕਰਕੇ, ਤੇਰਾ ਇੱਕ ਇੱਕ ਸਵਾਸ ਖਤਮ ਹੋਣ ਦੇ ਨਾਲ, ਇੱਕ ਇੱਕ ਸਵਾਸ ਖਤਮ ਹੋਣ ਦੇ ਨਾਲ ਤੇਰਾ ਮੌਤ ਦਾ ਦਿਨ ਨੇੜੇ ਆ ਰਿਹਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 1159 ਅੰਗ ਤੇ ਸਾਨੂੰ ਸਮਝਾਉਂਦੇ ਹਨ। ਗੁਰ ਸੇਵਾ ਤੇ ਭਗਤ ਕਮਾਈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਕਿ ਇੱਕ ਪੂਰੇ ਗੁਰੂ ਦੀ ਸੇਵਾ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੇਵਾ ਅਤੇ ਭਗਤੀ ਕਰਨ ਦੇ ਵਾਸਤੇ ਤੈਨੂੰ ਇਹ ਮਾਨਸ ਦਾ ਜਨਮ ਪ੍ਰਾਪਤ ਹੋਇਆ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਜੇ ਦੇਹੀ ਪਾਈ।
ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਸ ਦੇਹੀ ਨੂੰ ਤਾਂ, ਇਸ ਮਾਨਸ ਦੇਹੀ ਨੂੰ ਤਾਂ ਵੱਡੇ ਵੱਡੇ ਰਿਸ਼ੀ ਮੁਨੀ ਦੇਵਤੇ ਵੀ ਲੋਚਦੇ ਫਿਰਦੇ ਹਨ ਕਿ ਸਾਨੂੰ ਇਹ ਮਾਨਸ ਦਾ ਜਨਮ ਪ੍ਰਾਪਤ ਹੋ ਜਾਵੇ ਤੇ ਅਸੀਂ ਵੀ ਉਸ ਈਸ਼ਵਰ ਦੀ ਬੰਦਗੀ ਭਗਤੀ ਕਰੀਏ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੋ ਲਾਹੋ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰੋ। ਭਜੋ ਗੋਬਿੰਦ ਭੂਲ ਮਤ ਜਾਓ, ਤੁਸੀਂ ਇਸ ਗੱਲ ਨੂੰ ਮਤ ਭੁੱਲ ਜਾਓ, ਤੁਸੀਂ ਇਸ ਗੱਲ ਨੂੰ ਮਤ ਭੁੱਲ ਜਾਓ, ਤੁਸੀਂ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰੋ। ਮਾਨਸ ਜਨਮ ਕਾ ਇਹੋ ਲਾਹੋ, ਮਾਨਸ ਜਨਮ ਦਾ ਇਹ ਹੀ ਲਾਹਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਹੋਰ ਸਾਨੂੰ ਸਮਝਾਉਂਦੇ ਹਨ, ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਵਾਰੰਵਾਰ। ਸੰਤ ਕਬੀਰ ਜੀ ਆਪਣੀ ਬਾਣੀ ਦੇ ਦੁਆਰਾ 1366 ਅੰਗ ਤੇ ਸਾਨੂੰ ਸਮਝਾਉਂਦੇ ਹਨ, ਮਾਨਸ ਜਨਮ ਦੁਰਲੱਭ ਹੈ, ਕਿ ਇਹ ਮਾਨਸ ਦਾ ਜਨਮ ਹੈ, ਇਹ ਬਹੁਤ ਹੀ ਦੁਰਲੱਭ ਹੈ, ਬਹੁਤ ਹੀ 84 ਲੱਖ ਜੂਨਾਂ ਦੇ ਵਿੱਚ ਸਾਨੂੰ ਭਟਕਣ ਤੋਂ ਬਾਅਦ, ਧੱਕੇ ਖਾਣ ਤੋਂ ਬਾਅਦ ਮਿਲਿਆ ਹੈ। ਇਹ ਬਹੁਤ ਹੀ ਦੁਰਲੱਭ ਹੈ, ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਵਾਰੰਵਾਰ, ਇਹ ਸਾਨੂੰ ਵਾਰੀ-ਵਾਰੀ ਮਿਲਦਾ ਨਹੀਂ ਹੈ, ਇਹ ਸਾਨੂੰ ਵਾਰ-ਵਾਰ ਨਹੀਂ ਮਿਲਦਾ ਹੈ। ਜਿਉਂ ਬਲ ਫਨ, ਜਿਉਂ ਬਨ ਫਲ ਪਾਕੇ ਭੌਂ ਗਿਰੇ, ਜਿਉਂ ਬਨ ਫਲ ਪਾਕੇ ਭੌਂ ਗਿਰੇ, ਬਹੁਰ ਨ ਲਾਗੇ ਡਾਰ। ਜਿਵੇਂ ਇੱਕ ਪੱਕਿਆ ਹੋਇਆ ਫਲ ਟਾਹਣੀ ਨਾਲੋਂ ਡਿੱਗ ਕੇ, ਟਾਹਣੀ ਨਾਲੋਂ ਡਿੱਗ ਕੇ ਦੁਬਾਰਾ ਟਾਹਣੀ ਦੇ ਨਾਲ ਨਹੀਂ ਲੱਗਦਾ ਹੈ, ਇਸੇ ਤਰ੍ਹਾਂ ਹੀ ਇਹ ਮਾਨਸ ਜਨਮ ਸਾਨੂੰ ਵਾਰ-ਵਾਰ ਨਹੀਂ ਮਿਲਦਾ ਹੈ। ਅੱਗੇ 1061 ਅੰਗ ਤੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਲੱਖ 84 ਆਪ ਉਪਾਏ, ਕਿ 84 ਲੱਖ ਜੂਨਾਂ ਉਸ ਈਸ਼ਵਰ ਨੇ ਆਪ ਬਣਾਈਆਂ ਹਨ। ਮਾਨਸ ਜਨਮ ਜਨਮ ਗੁਰੂ ਭਗਤੀ ਦ੍ਰਿੜਾਏ, ਮਾਨਸ ਜਨਮ ਗੁਰ ਭਗਤੀ ਦ੍ਰਿੜਾਏ। ਅਤੇ ਉਹ ਈਸ਼ਵਰ ਦੀ ਭਗਤੀ ਕੇਵਲ ਤੇ ਕੇਵਲ ਇੱਕ ਮਾਨਸ ਜਨਮ ਦੇ ਵਿੱਚ ਆ ਕੇ ਹੀ ਕੀਤੀ ਜਾ ਸਕਦੀ ਹੈ। ਬਿਨ ਭਗਤੀ ਵਿਸ਼ਟਾ ਵਿੱਚ ਵਾਸਾ, ਵਿਸ਼ਟਾ ਵਿੱਚ ਫਿਰ ਪਾਏਗਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦੀ ਸੱਚੀ ਭਗਤੀ ਤੋਂ ਬਿਨਾਂ, ਉਸਦੇ ਸੱਚੇ ਨਾਮ ਸਿਮਰਨ ਤੋਂ ਬਿਨਾਂ ਸਾਡਾ ਗੰਦਗੀ ਦੇ ਵਿੱਚ ਹੀ ਵਾਸਾ ਹੁੰਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਹੋਰ ਸਮਝਾਉਂਦੇ ਹਨ, ਦੁਰਲਭ ਦੇਹ ਪਾਈ ਵਡਭਾਗੀ, ਦੁਰਲਭ ਦੇਹ ਪਾਈ ਵਡਭਾਗੀ, ਨਾਮ ਨਾ ਜਪੇ ਤੇ ਆਤਮਘਾਤੀ।
ਦੁਰਲਭ ਦੇਹ ਪਾਈ ਵਡਭਾਗੀ, ਕਿ ਹੇ ਇਨਸਾਨ, ਇਹ ਮਾਨਸ ਜਨਮ ਇਹ ਤੈਨੂੰ ਬਹੁਤ ਹੀ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੋਇਆ ਹੈ। ਦੁਰਲਭ ਦੇਹ ਪਾਈ, ਇਹ ਮਾਨਸ ਦੀ ਦੇਹ ਤੈਨੂੰ ਬਹੁਤ ਹੀ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੋਈ ਹੈ। ਦੁਰਲਭ ਦੇਹ ਪਾਈ ਵੱਡ ਭਾਗੀ, ਨਾਮ ਨਾ ਜਪੇ ਤੇ ਆਤਮ ਘਾਤੀ। ਜੇਕਰ ਤੂੰ ਇਸ ਮਨੁੱਖ ਜਾਮੇ ਦੇ ਵਿੱਚ ਆ ਕੇ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਨਹੀਂ ਕਰਦਾ, ਤਾਂ ਤੂੰ ਆਪਣੀ ਆਤਮਾ ਦਾ ਘਾਣ ਕਰ ਰਿਹਾ ਹੈ, ਭਾਵ ਆਪਣੀ ਆਤਮਾ ਨੂੰ ਮਾਰ ਰਿਹਾ ਹੈ। ਮਰ ਨਾ ਜਾਈ ਜਿਨ੍ਹਾਂ ਵਿਸਰਤ ਨਾਮ, ਮਰ ਨਾ ਜਾਈ ਜਿਨ੍ਹਾਂ ਵਿਸਰਤ ਨਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਇਨਸਾਨ ਨੂੰ ਤਾਂ ਮਰ ਜਾਣਾ ਚਾਹੀਦਾ ਹੈ, ਉਸ ਇਨਸਾਨ ਨੂੰ ਤਾਂ ਜਿਉਂਦੇ ਜੀ ਹੀ ਮਰ ਜਾਣਾ ਚਾਹੀਦਾ ਹੈ ਜੋ ਨਾਮ ਨੂੰ ਵਿਸਰੇ ਰਹਿੰਦੇ ਹਨ। ਨਾਮ ਵਿਹੂਣ ਜੀਵਨ ਕੌਣ ਕਾਮ, ਨਾਮ ਤੋਂ ਬਿਨਾਂ ਸਾਡਾ ਜੀਵਨ ਕਿਸੇ ਵੀ ਕੰਮ ਦਾ ਨਹੀਂ ਹੈ। ਖਾਤ ਪੀਤ ਹੱਸ ਖੇਲ ਵਿਸਤਾਰ, ਕਵਣ ਅਰਥ ਮਿਰਤਕ ਸੰਸਾਰ। ਨਾਮ ਤੋਂ ਬਿਨਾਂ ਸਾਡਾ ਜੀਵਨ, ਨਾਮ ਤੋਂ ਬਿਨਾਂ ਜੋ ਅਸੀਂ ਖਾ ਰਹੇ ਹਾਂ, ਪੀ ਰਹੇ ਹਾਂ, ਹੱਸ ਰਹੇ ਹਾਂ, ਖੇਲ ਰਹੇ ਹਾਂ ਅਤੇ ਚੰਗੇ ਚੰਗੇ ਬਿਸਤਰਿਆਂ ਦੇ ਉੱਤੇ ਸੌਣਾ ਕਰ ਰਹੇ ਹਾਂ, ਇਹ ਸਾਡਾ ਇੱਕ ਮੁਰਦੇ ਦੇ ਸ਼ਿੰਗਾਰ ਦੇ ਬਰਾਬਰ ਹੈ। ਖਾਤ ਪੀਤ ਹੱਸ ਖੇਲ ਵਿਸਤਾਰ, ਕਵਣ ਅਰਥ ਮਿਰਤਕ ਸ਼ਿੰਗਾਰ। ਇਹ ਸਾਰਾ ਕੁਝ ਹੀ ਸਾਡਾ ਉਸ ਸੱਚੇ ਨਾਮ ਤੋਂ ਬਿਨਾਂ ਇੱਕ ਮੁਰਦੇ ਦੇ ਸ਼ਿੰਗਾਰ ਵਾਂਗ ਹੈ। ਜੋ ਨਾ ਸੁਣੇ ਜਸ ਪਰਮਾਨੰਦਾ। ਸਾਡੇ ਗੁਰੂ ਸਾਹਿਬ ਕਹਿੰਦੇ ਹਨ ਕਿ ਜੋ ਉਸ ਈਸ਼ਵਰ ਦਾ ਜਸ ਨਹੀਂ ਗਾਉਂਦਾ, ਜਸ ਨਹੀਂ ਸੁਣਦਾ, ਉਸ ਦਾ ਨਾਮ ਸਿਮਰਨ ਨਹੀਂ ਕਰਦਾ, ਪਸ਼ੂ ਪੰਛੀ ਤਿਰਗਦ ਜੂਨ ਤੇ ਮੰਦਾ, ਉਹ ਪਸ਼ੂਆਂ ਤੋਂ ਵੀ ਭੈੜਾ ਹੈ, ਉਹ ਇਨਸਾਨ ਪਸ਼ੂਆਂ ਤੋਂ ਵੀ ਭੈੜਾ ਹੈ। ਕਹੋ ਨਾਨਕ ਗੁਰੂ ਮੰਤਰ ਦ੍ਰਿੜਾਇਆ, ਕੇਵਲ RAM ਨਾਮ ਰਿੱਧ ਮਾਹੇ ਸਮਾਇਆ। ਕੇਵਲ RAM ਨਾਮ ਰਿੱਧ ਮਾਹੇ ਸਮਾਇਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ RAM ਦਾ ਨਾਮ, ਕਿ ਉਹ RAM ਦਾ ਨਾਮ ਜੋ ਕੇਵਲ ਸਾਡੇ ਹਿਰਦੇ ਦੇ ਵਿੱਚ ਸਮਾਇਆ ਹੋਇਆ ਹੈ, ਕਿ ਉਹ ਈਸ਼ਵਰ ਦਾ ਸੱਚਾ ਨਾਮ ਜੋ ਸਾਡੇ ਹਿਰਦੇ ਦੇ ਵਿੱਚ ਸਮਾਇਆ ਹੋਇਆ ਹੈ, ਉਸ ਨੂੰ ਇੱਕ ਪੂਰਾ ਗੁਰੂ ਸਾਡੇ ਹਿਰਦੇ ਦੇ ਅੰਦਰ ਜਣਾ ਦਿੰਦਾ ਹੈ, ਪ੍ਰਗਟ ਕਰ ਦਿੰਦਾ ਹੈ। ਕਹੋ ਨਾਨਕ ਗੁਰੂ ਮੰਤਰ ਦ੍ਰਿੜਾਇਆ, ਕੇਵਲ RAM ਨਾਮ ਰਿੱਧ ਮਾਹੇ ਸਮਾਇਆ। ਅੱਗੇ 890 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਸਾਨੂੰ ਸਮਝਾਉਂਦੇ ਹਨ, ਚਿਰੰਕਾਲ ਪਾਈ ਦੁਰਲਭ ਦੇਹ, ਕਿ ਹੇ ਇਨਸਾਨ 84 ਲੱਖ ਜੂਨਾਂ ਦੇ ਵਿੱਚ ਭਟਕਣ ਤੋਂ ਬਾਅਦ ਤੈਨੂੰ ਇਹ ਦੁਰਲੱਭ ਮਾਨਸ ਦੇਹ ਪ੍ਰਾਪਤ ਹੋਈ ਹੈ। ਨਾਮ ਵਿਹੂਣੀ ਹੋਈ ਖੇਹ, ਅਤੇ ਇਹ ਨਾਮ ਤੋਂ ਬਿਨਾਂ ਇੱਕ ਸਵਾਹ ਦੀ ਢੇਰੀ ਹੋ ਰਹੀ ਹੈ, ਅਤੇ ਇਹ ਨਾਮ ਤੋਂ ਬਿਨਾਂ ਇੱਕ ਰਾਖ ਦੀ ਢੇਰੀ ਹੋ ਰਹੀ ਹੈ।
ਪਸ਼ੂ ਪ੍ਰੇਤ ਮੁਗਧ ਤੇ ਬੁਰੀ, ਤਿਸੇ ਨਾ ਬੂਝੇ ਜਿਨ ਇਹ ਸਿਰੀ। ਪਸ਼ੂ ਪ੍ਰੇਤ ਮੁਗਧ ਤੇ ਬੁਰੀ, ਤਿਸੇ ਨਾ ਬੂਝੇ ਜਿਨ ਇਹ ਸਿਰੀ। ਉਸ ਸੱਚੇ ਨਾਮ ਤੋਂ ਬਿਨਾਂ ਇਹ ਸਾਡੀ ਜੋ ਮਾਨਸ ਦੇਹ ਹੈ, ਇੱਕ ਪਸ਼ੂਆਂ ਅਤੇ ਪ੍ਰੇਤਾਂ ਦੀ ਤਰ੍ਹਾਂ ਹੈ। ਉਸ ਸੱਚੇ ਨਾਮ ਤੋਂ ਬਿਨਾਂ ਸਾਡੀ ਜੋ ਇਹ ਮਾਨਸ ਦੇਹ ਹੈ, ਮਾਨਸ ਜਾਮਾ ਹੈ, ਉਹ ਪਸ਼ੂਆਂ ਅਤੇ ਪ੍ਰੇਤਾਂ ਵਰਗਾ ਹੈ। ਤਿਸੇ ਨਾ ਬੂਝੇ ਜਿਨ ਇਹ ਸਿਰੀ। ਇਹ ਇਨਸਾਨ ਮਨੁੱਖ ਦਾ ਜਾਮਾ ਪ੍ਰਾਪਤ ਕਰਕੇ ਉਸ ਈਸ਼ਵਰ ਨੂੰ ਨਹੀਂ ਜਾਣਦਾ ਹੈ, ਉਸ ਈਸ਼ਵਰ ਦੇ ਨਾਲ ਮਿਲਾਪ ਨਹੀਂ ਕਰਦਾ ਹੈ, ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਨਹੀਂ ਦੇਖਦਾ ਹੈ, ਜਿਸ ਈਸ਼ਵਰ ਨੇ ਤੈਨੂੰ ਇਹ ਮਾਨਸ ਜਨਮ ਦਿੱਤਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 658 ਅੰਗ ਤੇ ਲਿਖਦੇ ਹਨ, ਦੁਰਲੱਭ ਜਨਮ ਪੁੰਨ ਫਲ ਪਾਇਓ, ਦੁਰਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਵਿਵੇਕੇ। ਸਾਡੇ ਗੁਰੂ ਸਾਹਿਬ ਜੀ, ਸਾਡੇ ਗੁਰੂਆਂ ਨੇ ਸਾਡੇ ਮਾਨਸ ਜਨਮ ਨੂੰ ਵਾਰ-ਵਾਰ, ਸਾਡੇ ਗੁਰੂਆਂ ਨੇ ਸਾਡੇ ਮਾਨਸ ਜਨਮ ਨੂੰ ਵਾਰ-ਵਾਰ ਹੀ ਦੁਰਲੱਭ ਕਿਹਾ ਹੈ, ਪਰ ਅਸੀਂ ਇਸ ਦੁਰਲੱਭ ਮਾਨਸ ਜਨਮ ਨੂੰ ਐਵੇਂ ਹੀ ਗਵਾਈ ਜਾ ਰਹੇ ਹਾਂ। ਦੁਰਲੱਭ ਜਨਮ ਪੁੰਨ ਫਲ ਪਾਇਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੈਨੂੰ ਇਹ ਦੁਰਲੱਭ ਮਾਨਸ ਦਾ ਜਨਮ ਪਿਛਲੇ ਕਿਸੇ ਚੰਗੇ ਕਰਮਾਂ ਦੇ ਪੁੰਨ ਕਰਕੇ ਮਿਲਿਆ ਹੈ। ਬਿਰਥਾ ਜਾਤ ਅਵਿਵੇਕੇ, ਤੇ ਤੂੰ ਇਸ ਨੂੰ ਬੇਅਰਥ ਹੀ ਗਵਾਈ ਜਾ ਰਿਹਾ ਹੈ, ਅਤੇ ਤੂੰ ਇਸ ਨੂੰ ਬੇਅਰਥ ਹੀ ਗਵਾਈ ਜਾ ਰਿਹਾ ਹੈ। ਰਾਜਾ ਇੰਦਰ ਸਮਸਰ ਗ੍ਰਹਿ ਆਸਣ, ਬਿਨ ਹਰ ਭਜਨ ਕਹੋ ਕਹਿ ਲੇਖੇ। ਰਾਜਾ ਇੰਦਰ ਸਮਸਰ ਗ੍ਰਹਿ ਆਸਣ, ਬਿਨ ਹਰ ਭਜਨ ਕਹੋ ਕਹਿ ਲੇਖੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜੇਕਰ ਉਸ ਈਸ਼ਵਰ ਦੇ ਸੱਚੇ ਨਾਮ ਤੋਂ ਬਿਨਾਂ ਤੈਨੂੰ ਰਾਜੇ ਇੰਦਰ ਦੇ ਬਰਾਬਰ ਚੰਗੇ ਚੰਗੇ ਆਸਣ ਵੀ ਮਿਲ ਜਾਣ, ਤਾਂ ਉਹ ਵੀ ਕਿਸੇ ਲੇਖੇ ਦੇ ਵਿੱਚ ਨਹੀਂ ਹਨ। ਅੱਗੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਜੇਕਰ ਉਸ ਈਸ਼ਵਰ ਦੇ ਨਾਲ ਮਿਲਣਾ ਹੈ ਤਾਂ ਉਸ ਈਸ਼ਵਰ ਦੇ ਨਾਲ ਕਿਵੇਂ ਮਿਲਿਆ ਜਾਵੇਗਾ। ਸਾਡੇ ਗੁਰੂ ਸਾਹਿਬ ਜੀ ਸਾਨੂੰ ਆਪਣੀ ਬਾਣੀ ਦੇ ਦੁਆਰਾ ਸਮਝਾਉਂਦੇ ਹਨ ਕਿ ਜੇਕਰ ਅਸੀਂ ਉਸ ਈਸ਼ਵਰ ਦੇ ਨਾਲ ਮਿਲਣਾ ਹੈ ਤਾਂ ਅਸੀਂ ਉਸ ਈਸ਼ਵਰ ਦੇ ਨਾਲ ਕਿਵੇਂ ਮਿਲ ਸਕਦੇ ਹਾਂ। 233 ਅੰਗ ਤੇ ਤੀਜੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, ਮੇਰਾ ਪ੍ਰਭੂ ਨਿਰਮਲਾ ਸਭ ਮੇ ਰਹਿਆ ਸਮਾਏ, ਗੁਰ ਕਿਰਪਾ ਤੇ ਮਿਲੇ ਮਿਲਾਏ। ਤੀਜੇ ਪਾਤਸ਼ਾਹ 233 ਅੰਗ ਤੇ ਸਮਝਾਉਂਦੇ ਹਨ ਕਿ ਮੇਰਾ ਪ੍ਰਭੂ ਨਿਰਮਲਾ, ਕਿ ਮੇਰਾ ਜੋ ਈਸ਼ਵਰ ਹੈ, ਉਹ ਜੋ ਪਵਿੱਤਰ ਤੋਂ ਪਵਿੱਤਰ, ਨਿਰਮਲ ਤੋਂ ਨਿਰਮਲ ਈਸ਼ਵਰ ਹੈ, ਸਭ ਮੇ ਰਹਿਆ ਸਮਾਏ, ਉਹ ਸਭ ਦੇ ਵਿੱਚ ਹੀ ਸਮਾਇਆ ਹੋਇਆ ਹੈ, ਉਹ ਸਭ ਦੇ ਵਿੱਚ ਹੀ ਸਮਾਇਆ ਹੋਇਆ ਹੈ। ਅਤੇ ਉਹ ਮਿਲਦਾ ਕਿਵੇਂ ਹੈ? ਗੁਰ ਕਿਰਪਾ ਤੇ ਮਿਲੇ ਮਿਲਾਏ। ਉਹ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਮਿਲਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਆਸਾ ਦੀ ਵਾਰ ਦੇ ਵਿੱਚ ਲਿਖਦੇ ਹਨ, ਜਿਨ੍ਹਾਂ ਨਾਨਕ ਸਤਿਗੁਰੂ ਭੇਟਿਆ, ਜਿਨ੍ਹਾਂ ਨੇ ਇੱਕ ਪੂਰੇ ਸਤਿਗੁਰੂ ਦੀ, ਜਿਨ੍ਹਾਂ ਨੇ ਸਾਡੇ ਘਟ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੇਵਾ ਕੀਤੀ ਹੈ, ਤਿੰਨਾਂ ਮਿਲਿਆ ਹਰ ਸੋਈ, ਉਹਨਾਂ ਨੂੰ ਉਹ ਈਸ਼ਵਰ ਆਪਣੇ ਅੰਦਰੋਂ ਹੀ ਮਿਲ ਜਾਂਦਾ ਹੈ। ਭਾਵ ਉਹਨਾਂ ਨੂੰ ਆਪਣੇ ਅੰਦਰੋਂ ਹੀ ਉਸ ਈਸ਼ਵਰ ਦੇ ਦਰਸ਼ਨ ਹੋ ਜਾਂਦੇ ਹਨ। ਜਿਨ੍ਹਾਂ ਨਾਨਕ ਸਤਿਗੁਰੂ ਭੇਟਿਆ ਤਿੰਨਾਂ ਮਿਲਿਆ ਹਰ ਸੋਈ, ਜਿਨ੍ਹਾਂ ਨੇ ਇੱਕ ਪੂਰੇ ਸਤਿਗੁਰੂ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਉਹ ਈਸ਼ਵਰ ਆਪਣੇ ਅੰਦਰੋਂ ਹੀ ਮਿਲ ਜਾਂਦਾ ਹੈ। ਭਾਵ ਆਪਣੇ ਅੰਦਰੋਂ ਹੀ ਉਹਨਾਂ ਨੂੰ ਉਸ ਈਸ਼ਵਰ ਦੇ ਦਰਸ਼ਨ ਹੋ ਜਾਂਦੇ ਹਨ। ਤੇ 361 ਅੰਗ ਤੇ ਤੀਜੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਛੁੰਨੇ ਮੇਲ ਮਿਲਾਈ। ਕਿ ਇੱਕ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਸੰਤ ਸਾਧੂ ਸਤਿਗੁਰ ਦੇ ਵਿੱਚ ਇਹ ਵਡਿਆਈ ਹੁੰਦੀ ਹੈ। ਇੱਕ ਪੂਰੇ ਸਤਿਗੁਰੂ ਸੰਤ ਸਾਧੂ ਬ੍ਰਹਮ ਗਿਆਨੀ ਦੀ ਇਹ ਵਡਿਆਈ ਹੈ ਕਿ ਉਹ ਸਾਨੂੰ ਚਿਰਾਂ ਤੋਂ ਵਿਛੜਿਆ ਹੋਇਆਂ ਨੂੰ, ਉਹ ਸਾਨੂੰ ਜਨਮਾਂ ਜਨਮਾਂ ਦੇ ਵਿਛੜਿਆਂ ਹੋਇਆਂ ਨੂੰ ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ। ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਛੁੰਨੇ ਮੇਲ ਮਿਲਾਈ। ਇੱਕ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਜੋ ਪੂਰਾ ਗੁਰੂ ਸਤਿਗੁਰੂ ਬ੍ਰਹਮ ਗਿਆਨੀ ਹੁੰਦਾ ਹੈ, ਉਸ ਦੇ ਵਿੱਚ ਇਹ ਵਡਿਆਈ ਹੁੰਦੀ ਹੈ ਕਿ ਉਹ ਸਾਨੂੰ ਜਨਮਾਂ ਜਨਮਾਂ ਦੇ ਵਿਛੜਿਆਂ ਹੋਇਆਂ ਨੂੰ ਉਸ ਈਸ਼ਵਰ ਦੇ ਨਾਲ ਮਿਲਾ ਦਿੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਸੰਤ ਸਾਧੂ ਬ੍ਰਹਮ ਗਿਆਨੀ ਦੀ ਸੰਗਤ ਕਰਕੇ ਉਸ ਈਸ਼ਵਰ ਦੇ ਨਾਲ ਮਿਲਾਪ ਕਰਨਾ ਹੈ, ਉਸ ਈਸ਼ਵਰ ਦੇ ਨਾਲ ਮਿਲਾਪ ਕਰਨਾ ਹੈ, ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਣਾ ਹੈ, ਉਸ ਈਸ਼ਵਰ ਦੇ ਨਾਲ ਮਿਲ ਕੇ, ਉਸ ਈਸ਼ਵਰ ਦੇ ਨਾਲ ਮਿਲ ਕੇ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰਨਾ ਹੀ ਸਾਡੇ ਜੀਵਨ ਦਾ ਮਨੋਰਥ ਹੈ, ਲਕਸ਼ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।